ਕਿਸਾਨ ਭਰਾਵੋ, ਪੰਜਾਬ ਦੇ ਵਿੱਚ ਵੱਡਾ ਖੇਤਰ ਜਿਹੜਾ ਝੋਨੇ ਦੇ ਥੱਲੇ ਹੈ ਅਤੇ ਇਸ ਲਈ ਆਪਾਂ ਗੱਲ ਕਰਦੇ ਹਾਂ ਝੋਨੇ ਦੀ। ਜਿਹੜੀਆਂ ਪੀ ਆਰ ਕਿਸਮਾਂ, ਉਹਨਾਂ ਦੀ ਪਨੀਰੀ ਤੁਸੀਂ ਤਕਰੀਬਨ ਲਾ ਚੁੱਕੇ ਹੋ ਪੀ ਆਰ ਇੱਕ ਸੌ ਛੱਬੀ ਨੂੰ ਛੱਡ ਕੇ, ਅਤੇ ਹੁਣ ਜਿਹੜਾ ਹੈਗਾ ਸਾਡੇ ਕੋਲ ਸਮਾਂ ਹੈਗਾ ਬਾਸਮਤੀ ਦਾ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀਆਂ ਜਿਹੜੀਆਂ ਬਾਸਮਤੀ ਝੋਨੇ ਦੀਆਂ ਕਿਸਮਾਂ ਹੈ, ਪੰਜਾਬ ਬਾਸਮਤੀ ਸੱਤ, ਪੰਜਾਬ ਬਾਸਮਤੀ ਪੰਜ, ਪੂਸਾ ਬਾਸਮਤੀ ਅਠਾਰਾਂ ਸੌ ਸੰਤਾਲੀ, ਗਿਆਰਾਂ ਸੌ ਇੱਕੀ ਅਤੇ ਸਤਾਰਾਂ ਸੌ ਅਠਾਰਾਂ, ਇਹਦੀ ਪਨੀਰੀ ਬੀਜਣ ਦਾ ਸਮਾਂ ਹੁਣ ਬਿਲਕੁਲ ਚੱਲ ਰਿਹਾ ਜੀ ਅਤੇ ਪੰਜ ਚਾਰ ਦਿਨ ਬਾਕੀ ਹੈ। ਅਸੀਂ ਪੰਦਰਾਂ ਜੂਨ ਤੱਕ ਇਹਦੀ ਪਨੀਰੀ ਬੀਜ ਦੇਣੀ ਹੈ ਤਾਂ ਕਿ ਅਸੀਂ ਜੁਲਾਈ ਦੇ ਪਹਿਲੇ ਪੰਦਰਵਾੜੇ ਵਿੱਚ ਇਹਦੀ ਖੇਤਾਂ ਵਿੱਚ ਲੁਆਈ ਕਰ ਸਕੀਏ। ਜਦੋਂ ਕਿ ਪੀ ਏ ਯੂ ਦੀਆਂ ਬਾਕੀ ਕਿਸਮਾਂ ਸੀ ਐਸ ਆਰ ਤੀਹ ਅਤੇ ਪੂਸਾ ਬਾਸਮਤੀ ਪੰਦਰਾਂ ਜ਼ੀਰੋ ਨੌ, ਇਹਦੀ ਬਿਜਾਈ ਅਸੀਂ ਪੰਦਰਾਂ ਜੂਨ ਤੋਂ ਬਾਅਦ ਵੀ ਕਰ ਸਕਦੇ ਹਾਂ, ਤੀਹ ਜੂਨ ਤੱਕ, ਤਾਂ ਕਿ ਅਸੀਂ ਜੁਲਾਈ ਦੇ ਦੂਜੇ ਪੰਦਰਵਾੜੇ ਵਿੱਚ ਇਹਦੀ ਪਨੀਰੀ ਪੱਟ ਕੇ ਲਾ ਸਕੀਏ। ਅਤੇ ਸਭ ਤੋਂ ਜਿਹੜੀ ਮਹੱਤਵਪੂਰਨ ਗੱਲ ਹੈ, ਜਿਹੜੀ ਫੀਲਡ ਦੇ ਵਿੱਚ ਵੀ ਵੇਖਣ ਦੇ ਵਿੱਚ ਆਇਆ ਵੀ ਜਦੋਂ ਕਿਸਾਨਾਂ ਨੂੰ ਪੀ ਆਰ ਕਿਸਮਾਂ ਬਾਰੇ ਪੁੱਛਿਆ ਵੀ ਤੁਸੀਂ ਬੀਜ ਦੀ ਸੋਧ ਕਰਦੇ ਹੋ, ਦਵਾਈ ਲਾਉਂਦੇ ਹੋ, ਤਾਂ ਬਹੁਤ ਘੱਟ ਕਿਸਾਨ ਆ ਜਿਹੜੇ ਇਸ ਦਾ ਹੁੰਗਾਰਾ ਭਰਦੇ ਹੈ ਅਤੇ ਜ਼ਿਆਦਾਤਰ ਲੋਕ ਜਿਹੜੇ ਹੈਗੇ ਆ ਉਹ ਇਸ ਪ੍ਰਤੀ ਇਹਨੂੰ ਅਣਗੌਲਿਆ ਕਰ ਦਿੰਦੇ ਆ, ਜਿਹੜੀ ਕਿ ਬਹੁਤ ਹੀ ਜ਼ਰੂਰੀ ਹੈ। ਔਰ ਹੁਣ ਬਾਸਮਤੀ ਦੀ ਪਨੀਰੀ ਬੀਜੀ ਜਾਣੀ ਹੈ ਅਤੇ ਇਸ ਦੇ ਵਿੱਚ ਇੱਕ ਬਹੁਤ ਹੀ ਭਿਆਨਕ ਬਿਮਾਰੀ ਹੈ, ਆਪਾਂ ਜਾਣਦੇ ਹਾਂ ਜਿਹਨੂੰ ਝੰਡਾ ਰੋਗ ਕਹਿੰਦੇ ਹਾਂ, ਅਤੇ ਮੋਢੀ ਗਲ ਜਾਂਦੇ ਆ ਇਹਦੇ, ਇਹ ਇਹਦਾ ਬੜਾ ਭਿਆਨਕ ਹਮਲਾ ਹੁੰਦਾ। ਇਸ ਲਈ ਜਿਹੜੀ ਬਾਸਮਤੀ ਹੈ ਉਸ ਦੇ ਬੀਜ ਨੂੰ ਸੋਧਣਾ ਜ਼ਰੂਰੀ ਹੈ। ਜਿਸ ਤਰ੍ਹਾਂ ਸਾਡੇ ਕੋਲੇ ਮਿੱਤਰ ਕੀੜੇ, ਉਸ ਤਰ੍ਹਾਂ ਸਾਡੇ ਕੋਲੇ ਕੁਛ ਮਿੱਤਰ ਉੱਲੀਆਂ, ਉਹਦੇ ਵਿੱਚ ਟ੍ਰਾਈਕੋਡਰਮਾ ਹਰਜੀਆਨਮ ਇੱਕ ਉੱਲੀ ਹੈ ਅਤੇ ਉਹ ਅਸੀਂ ਕੀ ਕਰਨਾ, ਪ੍ਰਤੀ ਕਿੱਲੋ ਬੀਜ ਦੇ ਹਿਸਾਬ ਨਾਲ ਪੰਦਰਾਂ ਗ੍ਰਾਮ ਉਹਨੂੰ ਨਾਲ ਅਸੀਂ ਸੋਧਣਾ ਉਸ ਬੀਜ ਨੂੰ। ਬਾਕੀ ਕਿਉਂਕਿ ਜੇ ਇਹ ਬਿਮਾਰੀ ਦਾ ਹਮਲਾ ਪਨੀਰੀ ਉੱਪਰ ਵੀ ਹੋ ਜਾਂਦਾ ਹੈ ਉਸ ਦੇ ਲਈ ਜਾਂ ਉਸ ਤੋਂ ਬਾਅਦ ਫਸਲ ਦੇ ਵਿੱਚ ਹੁੰਦਾ, ਅਤੇ ਉਸ ਦੇ ਲਈ ਜਿਹੜੀ ਪਨੀਰੀ ਅਸੀਂ ਖੇਤਾਂ ਵਿੱਚ ਲਾਉਣ ਤੋਂ ਪਹਿਲਾਂ ਉਹਨਾਂ ਦੀ ਜਿਹੜੀ ਜੜ੍ਹਾਂ ਉਹਨੂੰ ਵੀ ਅਸੀਂ ਜਿਹੜਾ ਹੈਗਾ ਪੰਦਰਾਂ ਗ੍ਰਾਮ ਇਹੋ ਹੀ ਦਵਾਈ ਟ੍ਰਾਈਕੋਡਰਮਾ ਹਰਜੀਅਨਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਛੇ ਘੰਟੇ ਡੁਬਾਉਣਾ। ਉਹ ਚਵੱਚਾ ਬਣਾ ਲਓ ਜਾਂ ਪੋਲੀਥੀਨ ਬਣਾ ਕੇ ਜਿਸ ਤਰ੍ਹਾਂ ਅਸੀਂ ਪਾ ਲੈਂਦੇ ਹਾਂ, ਉਸ ਹਿਸਾਬ ਨਾਲ ਉਹਦੇ 'ਚ ਪਾਣੀ ਪਾ ਕੇ ਦਵਾਈ ਪਾ ਦਿਓ ਅਤੇ ਪਨੀਰੀ ਪੱਟ ਕੇ ਉਸ ਦੇ ਵਿੱਚ ਰੱਖੀ ਚੱਲੋ। ਉਸ ਤੋਂ ਬਾਅਦ ਛੇ ਘੰਟੇ ਬਾਅਦ ਉਹਨੂੰ ਜਿਹੜਾ ਹੈਗਾ ਅਸੀਂ ਪਨੀਰੀ ਉਹਦੇ ਵਿੱਚੋਂ ਕੱਢ ਕੇ ਲਾ ਸਕਦੇ ਹਾਂ, ਤਾਂ ਅਸੀਂ ਇਸ ਰੋਗ ਤੋਂ ਬਚ ਸਕਦੇ ਹਾਂ। ਬਾਕੀ ਹੋਰ ਬਹੁਤ ਸਾਰੇ ਰੋਗ ਆਪਾਂ ਨੂੰ ਪਤਾ ਹੈ ਵੀ ਝੋਨੇ ਵਿੱਚ ਆਉਂਦੇ ਆ ਜਿਹੜੇ, ਉਹਦੀ ਸੋਧ ਵੀ ਅਸੀਂ ਨਾਲ ਨਾਲ ਕਰਨੀ ਹੈ, ਜਿਵੇਂ ਅਸੀਂ ਪੀ ਆਰ ਕਿਸਮਾਂ ਦੀ ਕੀਤੀ ਹੈ ਅਤੇ ਉਹਦੇ ਲਈ ਸਾਨੂੰ ਪਤਾ ਵੀ ਸਾਡੇ ਕੋਲੇ ਇੱਕ ਦਵਾਈ ਹੈਗੀ ਆ ਸਪ੍ਰਿੰਟ, ਜਿਹੜੀ ਕਿ ਤਿੰਨ ਗ੍ਰਾਮ ਇੱਕ ਕਿੱਲੋ ਬੀਜ ਨੂੰ ਲੱਗਦੀ ਹੈ। ਉਸ ਹਿਸਾਬ ਨਾਲ ਤੁਸੀਂ ਇਹ ਦਵਾਈ ਲੈ ਲੈਣੀ ਹੈ। ਫਰਜ਼ ਕਰੋ ਅਸੀਂ ਇਹ ਮੰਨ ਕੇ ਚੱਲਦੇ ਹਾਂ, ਜਿਵੇਂ ਯੂਨੀਵਰਸਿਟੀ ਕਹਿੰਦੀ ਹੈ ਵੀ ਇੱਕ ਕਿੱਲੇ ਵਿੱਚ ਅੱਠ ਕਿੱਲੋ ਬੀਜ ਪਾਓ, ਤਾਂ ਅੱਠ ਕਿੱਲੋ ਦੇ ਵਿੱਚ ਚੌਵੀ ਗ੍ਰਾਮ ਸਾਡੇ ਕੋਲ ਸਪ੍ਰਿੰਟ ਹੋ ਗਈ। ਤਾਂ ਉਹਨੂੰ ਆਪਾਂ ਜੇ ਇੱਕ ਕਿੱਲੋ ਦੇ ਵਿੱਚ ਆਪਾਂ ਦਸ ਐਮ ਐਲ ਪਾਣੀ ਲਾਉਣਾ ਤਾਂ ਅੱਸੀ ਤੋਂ ਸੌ ਮਿਲੀਲੀਟਰ ਪਾਣੀ ਹੋ ਗਿਆ। ਅੰਦਾਜ਼ਾ ਤੁਸੀਂ ਮੰਨ ਕੇ ਚੱਲੋ, ਜਿਹੜਾ ਸਾਡਾ ਦਰਮਿਆਨਾ ਘਰ ਦੇ ਵਿੱਚ ਇੱਕ ਸਟੀਲ ਦਾ ਗਲਾਸ ਹੁੰਦਾ, ਉਹ ਆਮ ਤੌਰ ਦੇ ਉੱਤੇ ਦੋ ਸੌ ਤੋਂ ਢਾਈ ਸੌ ਗ੍ਰਾਮ ਦਾ ਹੁੰਦਾ, ਉਹ ਅੱਧਾ ਗਲਾਸ ਉਹ ਲੈ ਲਓ ਅਤੇ ਉਹਦੇ ਵਿੱਚ ਚੌਵੀ ਗ੍ਰਾਮ ਦਵਾਈ ਪਾ ਲਓ, ਉਸ ਨੂੰ ਉਸ ਦੇ ਵਿੱਚ ਅਸੀਂ ਇੱਕ ਸਲਰੀ ਜਿਹੀ ਬਣਾ ਲੈਣੀ ਹੈ, ਜਿਹਨੂੰ ਅਸੀਂ ਲੇ ਮਤਲਬ ਕਹਿ ਲੈਂਦੇ ਹਾਂ ਇੱਕ ਲੇਟੀ ਜਿਹੀ ਬਣਾ ਲੈਣੀ ਹੈ। ਤਾਂ ਉਹ ਲੇਪ ਜਿਹਾ ਉਹਦੇ ਵਿੱਚ ਉਹ ਬੀਜ ਦੇ ਉੱਪਰ ਪਾ ਕੇ ਉਹਨੂੰ ਮਸਲ ਦਿਓ ਅਤੇ ਉਸ ਤੋਂ ਉਪਰੰਤ ਬੀਜ ਬੀਜੋ, ਤਾਂ ਕਿ ਅਸੀਂ ਜਿਹੜੀਆਂ ਗੰਭੀਰ ਬਿਮਾਰੀਆਂ ਤੋਂ ਬਚ ਸਕੀਏ। ਇਸ ਗੱਲ ਦਾ ਸਾਨੂੰ ਪਤਾ ਹੈ, ਜਿਵੇਂ ਉਹ ਪੰਜਾਬੀ ਦੀ ਕਹਾਵਤ ਹੈ ਵੀ ਇਲਾਜ ਨਾਲੋਂ ਪਰਹੇਜ਼ ਚੰਗਾ, ਕਿਉਂਕਿ ਜਦੋਂ ਬਿਮਾਰੀ ਆ ਜਾਂਦੀ ਹੈ ਤਾਂ ਫਿਰ ਉਸ ਦੇ ਉੱਤੇ ਖਰਚਾ ਬਹੁਤ ਆਉਂਦਾ ਅਤੇ ਪੌਦਾ ਇੱਕ ਵਾਰੀ ਰੁਕ ਜਾਂਦਾ। ਜਿਵੇਂ ਬਿਮਾਰ ਬੰਦਾ ਹੌਲੀ ਹੌਲੀ ਜਾ ਕੇ ਹਸਪਤਾਲੋਂ ਆ ਕੇ ਵੀ ਜਿਹੜਾ ਹੈਗਾ ਨੋਰਮਲ ਹੋਣ ਦੇ ਉੱਤੇ ਸਮਾਂ ਲੱਗ ਜਾਂਦਾ, ਉਸ ਤਰੀਕੇ ਪੌਦਾ ਹੈਗਾ ਉਹ ਵੀ ਫਿਰ ਨੋਰਮਲ ਹਾਲਤ ਦੇ ਵਿੱਚ ਅੱਗੇ ਚੱਲਣ ਲਈ ਜਿਹੜਾ ਹੈਗਾ ਸਮਾਂ ਲੈ ਜਾਂਦਾ, ਅਤੇ ਜਿਹੜਾ ਉਹ ਸਮਾਂ ਇੱਕ ਵਾਰੀ ਪਿੱਛੇ ਪੈ ਗਿਆ ਉਹ ਮੁੜ ਕੇ ਹੱਥ ਨਹੀਂ ਆਉਂਦਾ ਅਤੇ ਉਹ ਫਸਲ ਦੂਸਰੀ ਫਸਲ ਦੇ ਨਾਲ ਨਹੀਂ ਰਲਦੀ। ਇਸ ਕਰਕੇ ਇਸ ਗੱਲ ਦਾ ਜ਼ਰੂਰ ਖਿਆਲ ਰੱਖੋ ਕਿ ਅਸੀਂ ਝੋਨੇ ਦੀ ਪਨੀਰੀ ਲਾਉਣ ਤੋਂ ਪਹਿਲਾਂ ਬਹੁਤ ਹੀ ਘੱਟ ਖਰਚੇ ਨਾਲ ਥੋੜ੍ਹੀ ਜਿਹੀ ਖੇਚਲ ਕਰਕੇ ਜਿਹੜਾ ਸੋਧਣਾ ਨਾ ਭੁੱਲੀਏ, ਅਤੇ ਬਾਕੀ ਜਿਹੜੀਆਂ ਗਤੀਵਿਧੀਆਂ ਝੋਨੇ ਵਿੱਚ ਹੋਣਗੀਆਂ ਉਹ ਜਿਵੇਂ ਜਿਵੇਂ ਵੀ ਸਮਾਂ ਆਏਗਾ ਉਵੇਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।